ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਬੰਦਾ ਚਾਹੁੰਦਾ ਹੈ ਕਿ ਜਿਹੜਾ ਰਿਸ਼ਤਾ ਮੇਰੀ ਜ਼ਿੰਦਗੀ 'ਚ ਆਇਆ ਹੈ ਉਹ ਮੇਰਾ ਅਦਬ ਕਰੇ, ਮੇਰਾ ਸਤਿਕਾਰ ਕਰੇ। ਇਹ ਧੀ ਵੀ ਚਾਹੁੰਦੀ ਹੈ, ਇਹ ਘਰ ਵਾਲੀ ਵੀ ਚਾਹੁੰਦੀ ਹੈ, ਇਹ ਬੰਦਾ ਵੀ ਚਾਹੁੰਦਾ ਹੈ। ਤੁਸੀਂ ਕਿਤੇ ਵੀ ਹੋ, ਯਕੀਨ ਕਰਨਾ ਜਿੱਥੇ ਬੰਦਾ ਕੰਮ ਕਰਦਾ ਹੋਵੇ, ਰੋਟੀ ਖਾਂਦਾ ਹੋਵੇ, ਉਹ ਵੀ ਚਾਹੁੰਦਾ ਹੈ ਕਿ ਜਿੱਥੇ ਮੈਂ ਕੰਮ ਕਰਦਾ ਹਾਂ ਮੇਰਾ ਸਤਿਕਾਰ ਹੋਵੇ, ਇੱਜ਼ਤ ਹੋਵੇ। ਦੋ ਵਕਤ ਦੀ ਰੋਟੀ ਕੰਮ ਕਰਕੇ ਖਾਵਾਂ, ਪਰ ਬੇਇੱਜ਼ਤੀ ਦੇ ਨਾਲ ਨਾ ਖਾਵਾਂ, ਸਤਿਕਾਰ ਦੇ ਨਾਲ, ਰਿਸਪੈਕਟ ਦੇ ਨਾਲ ਖਾਵਾਂ। ਪੈਸਾ ਘੱਟ ਭਾਵੇਂ ਬਣ ਜਾਵੇ, ਪਰ ਬੇਸ਼ਰਮੀ ਦੇ ਨਾਲ ਨਹੀਂ ਜੀਣਾ। ਹਰ ਬੰਦਾ ਚਾਹੁੰਦਾ ਹੈ, ਮਾਂ-ਬਾਪ ਚਾਹੁੰਦੇ ਹਨ ਕਿ ਬੱਚਾ ਸਾਡੀ ਕਦਰ ਕਰੇ। ਕਿਉਂ ਚਾਹੁੰਦੇ ਹਨ? ਕਿਉਂਕਿ ਆਸ ਹੈ, ਪਾਲਿਆ ਹੈ, ਪੜ੍ਹਾਇਆ ਹੈ, ਸੰਭਾਲਿਆ ਹੈ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਵੀ ਇਸੇ ਵਿਸ਼ੇ ਤੇ ਹੈ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਹਰ ਕੋਈ ਚਾਹੁੰਦਾ ਹੈ ਕਿ ਇਹ ਦੁਨੀਆ ਸਾਨੂੰ ਝੁੱਕ ਕੇ ਸਲਾਮ ਕਰੇ, ਅਸੀਂ ਜਿਸ ਕੰਮ ਨੂੰ ਵੀ ਹੱਥ ਪਾਈਏ ਸਾਨੂੰ ਕਾਮਯਾਬੀ ਮਿਲੇ, ਇੱਜ਼ਤ ਮਿਲੇ, ਮਾਣ ਮਿਲੇ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਪਾਠ ਦਾ ਜਾਪ ਵੀ ਦੱਸਾਂਗੇ, ਇਸ ਲਈ ਵੀਡੀਓ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ। ਸਾਧ ਸੰਗਤ ਜੀ, ਚੱਲਦੀ ਜ਼ਿੰਦਗੀ ਦੇ ਵਿੱਚ ਜੇਕਰ ਆਪਾਂ ਸਫਲਤਾ ਪ੍ਰਾਪਤ ਕਰਨਾ ਚਾਹੁੰਦੇ ਹਾਂ, ਜਾਂ ਕਹਿ ਲਓ ਕਿ ਜੇ ਆਪਾਂ ਲੰਮੇ ਸਮੇਂ ਦੇ ਲਈ ਕਾਮਯਾਬ ਹੋਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਕੁਝ ਨਿਯਮ ਤੈਅ ਕਰਨੇ ਪੈਣਗੇ, ਕੁਝ ਦਾਇਰੇ, ਕੁਝ ਮਰਿਆਦਾ ਤੈਅ ਕਰਨੀਆਂ ਪੈਂਦੀਆਂ ਨੇ, ਫਿਰ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਕਿਉਂਕਿ ਜੇ ਬੇਪਰਵਾਹ ਜੀਵਨ ਆ, ਜਿਸ ਦੇ ਨਾਲ ਕੋਈ ਨਿਯਮ ਨਹੀਂ ਹੈ, ਕੋਈ ਰੂਲ ਨਹੀਂ ਹੈ, ਉਹ ਕਦੇ ਵੀ ਆਪਣੇ ਜੀਵਨ ਦੇ ਵਿੱਚ ਖੁਸ਼ੀ ਜਾਂ ਸਫਲਤਾ ਹਾਸਲ ਨਹੀਂ ਕਰ ਸਕਦੇ। ਜੇ ਸਫਲਤਾ ਆਵੇਗੀ ਤਾਂ ਫਿਰ ਥੋੜ੍ਹੇ ਸਮੇਂ ਦੇ ਲਈ ਆਵੇਗੀ, ਜ਼ਿਆਦਾ ਦੇਰ ਤੱਕ ਟਿਕ ਨਹੀਂ ਸਕਦੀ। ਬੇਪਰਵਾਹ ਦਾ ਜੀਵਨ ਕਿਸ ਤਰ੍ਹਾਂ ਦਾ ਹੁੰਦਾ ਹੈ? ਜਿਸ ਤਰ੍ਹਾਂ ਜੇ ਦਿਲ ਕੀਤਾ ਤਾਂ ਕੋਈ ਕੰਮ ਕਰ ਲਿਆ, ਜੇ ਦਿਲ ਨਾ ਕੀਤਾ ਤਾਂ ਫਿਰ ਉਸੇ ਤਰ੍ਹਾਂ ਰਹਿਣ ਦੇਣਾ। ਇਸ ਕਰਕੇ ਬੇਪਰਵਾਹ ਜੀਵਨ ਨਾ ਤਾਂ ਆਰਥਿਕ ਤੌਰ 'ਤੇ ਕਾਮਯਾਬ ਹੁੰਦਾ ਹੈ, ਨਾ ਹੀ ਆਤਮਿਕ ਤੌਰ 'ਤੇ, ਅਤੇ ਨਾ ਹੀ ਉਹ ਆਪਣੇ ਰਿਸ਼ਤਿਆਂ ਨੂੰ ਕੋਈ ਖੁਸ਼ੀ ਦੇ ਸਕਦਾ ਹੈ, ਨਾ ਹੀ ਉਹ ਆਪਣੇ ਕਾਰੋਬਾਰ ਦੇ ਵਿੱਚ ਕੋਈ ਕਾਮਯਾਬੀ ਹਾਸਲ ਕਰ ਸਕਦਾ ਹੈ, ਨਾ ਹੀ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਖੁਸ਼ ਕਰ ਸਕਦਾ ਹੈ। ਅਤੇ ਜੇਕਰ ਆਪਾਂ ਚਾਹੁੰਦੇ ਹਾਂ ਕਿ ਆਪਣੇ ਜੀਵਨ ਦੇ ਵਿੱਚ ਲੰਮੇ ਸਮੇਂ ਦੇ ਲਈ ਸਾਨੂੰ ਕਾਮਯਾਬੀ, ਵਡਿਆਈਆਂ ਹਾਸਲ ਹੋਣ, ਅਸੀਂ ਮਾਣ ਸਨਮਾਨ ਪ੍ਰਾਪਤ ਕਰੀਏ, ਤਾਂ ਸਭ ਤੋਂ ਪਹਿਲਾ ਕੰਮ ਤਾਂ ਸਾਨੂੰ ਇਹ ਕਰਨਾ ਪਵੇਗਾ ਕਿ ਸਾਨੂੰ ਆਪਣੇ ਅੰਦਰ ਦਾ ਬਣਾਵਟੀਪਣ ਕੱਢਣਾ ਪੈਣਾ ਹੈ। ਆਪਾਂ ਜਿਹੜੇ ਦੋ ਚਿਹਰੇ ਲੈ ਕੇ ਘੁੰਮ ਰਹੇ ਹਾਂ, ਇਹ ਚੀਜ਼ਾਂ ਛੱਡਣੀਆਂ ਪੈਣੀਆਂ ਹਨ। ਸਾਨੂੰ ਅੰਦਰੋਂ ਅਤੇ ਬਾਹਰੋਂ ਇੱਕੋ ਜਿਹੇ ਹੋਣਾ ਪੈਣਾ ਹੈ, ਕਿਉਂਕਿ ਬਣਾਵਟੀਪਣ, ਦੋਗਲਾਪਣ ਇਹ ਸਾਨੂੰ ਥੋੜ੍ਹੇ ਸਮੇਂ ਦੇ ਲਈ ਖੁਸ਼ ਕਰ ਸਕਦਾ ਹੈ, ਥੋੜ੍ਹੇ ਸਮੇਂ ਦੇ ਲਈ ਕਾਮਯਾਬ ਕਰ ਸਕਦਾ ਹੈ, ਪਰ ਇਹ ਖੁਸ਼ੀ ਅਤੇ ਕਾਮਯਾਬੀ ਬਹੁਤੀ ਦੇਰ ਨਹੀਂ ਟਿਕਦੀ, ਕਿਉਂਕਿ ਇੱਕ ਨਾ ਇੱਕ ਦਿਨ ਅਸਲੀਅਤ ਜ਼ਰੂਰ ਬਾਹਰ ਆਵੇਗੀ ਅਤੇ ਫਿਰ ਜਦੋਂ ਇਸ ਤਰੀਕੇ ਦੇ ਨਾਲ ਅਸਲੀਅਤ ਬਾਹਰ ਆਉਂਦੀ ਹੈ ਤੇ ਫਿਰ ਜ਼ਿਆਦਾ ਨੁਕਸਾਨ ਹੁੰਦਾ ਹੈ। ਜਿਸ ਤਰ੍ਹਾਂ ਹੁਣ ਮੰਨ ਲਓ ਕਿ ਇੱਕ ਇਨਸਾਨ ਹੈ, ਉਹ ਸਭ ਨੂੰ ਪਤਾ ਹੈ ਕਿ ਮਾੜਾ ਹੈ, ਇਸ ਦੀ ਬੋਲੀ ਮਾੜੀ ਹੈ, ਇਸ ਦਾ ਖਾਣ ਪੀਣ ਦਾ ਢੰਗ, ਇਸ ਦਾ ਪਹਿਰਾਵਾ, ਭਾਵ ਕਿ ਉਸ ਦੇ ਵਿੱਚ ਕੁਝ ਵੀ ਚੰਗਾ ਨਹੀਂ ਹੈ, ਉਹ ਜੋ ਵੀ ਕਰਦਾ ਹੈ ਮਾੜਾ ਹੀ ਕਰਦਾ ਹੈ। ਪਰ ਇੱਕ ਗੱਲ ਹੈ, ਜੋ ਵੀ ਕਰਦਾ ਹੈ ਇਹ ਸਾਹਮਣੇ ਤੋਂ ਕਰਦਾ ਹੈ, ਸਭ ਨੂੰ ਦਿਸਦਾ ਹੈ। ਇਸ ਕਰਕੇ ਉਸ ਦਾ ਉਹ ਮਾੜਾ ਕੀਤਾ, ਮਾੜਾ ਬੋਲਿਆ ਇੰਨਾ ਦੁੱਖ ਨਹੀਂ ਦਿੰਦਾ ਜਿੰਨਾ ਕਿ ਉਸ ਇਨਸਾਨ ਦਾ ਮਾੜਾ ਬੋਲਿਆ ਜਾਂ ਕੁਝ ਵੀ ਮਾੜਾ ਕੀਤਾ ਦੁੱਖ ਦਿੰਦਾ ਹੈ, ਜਿਸ ਨੂੰ ਅਸੀਂ ਬਹੁਤ ਚੰਗਾ ਸਮਝਦੇ ਹਾਂ। ਭਾਵ ਕਈ ਇਨਸਾਨਾਂ ਨੇ ਆਪਣਾ ਅਕਸ ਇਸ ਤਰ੍ਹਾਂ ਦਾ ਬਣਾਇਆ ਹੁੰਦਾ ਹੈ ਕਿ ਮਿੱਠੀ ਬੋਲੀ, ਚੰਗਾ ਪਹਿਰਾਵਾ, ਉਹਨਾਂ ਨੇ ਦੋ ਚਿਹਰੇ ਰੱਖੇ ਹੁੰਦੇ ਹਨ। ਉਹ ਅੰਦਰੋਂ ਕੁਝ ਹੋਰ ਹੁੰਦੇ ਨੇ, ਬਾਹਰੋਂ ਕੁਝ ਹੋਰ। ਬਾਹਰੋਂ ਉਹ ਮਿੱਠੜੇ ਅਤੇ ਅੰਦਰੋਂ ਕੁੜੱਤਣ ਭਰੇ ਹੁੰਦੇ ਹਨ। ਪਰ ਇਹ ਕੁੜੱਤਣ ਸਾਨੂੰ ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ। ਜਦੋਂ ਇਹ ਕੁੜੱਤਣ ਬਾਹਰ ਆਉਂਦੀ ਹੈ ਤਾਂ ਫਿਰ ਉਹ ਇਨਸਾਨ ਖੁਦ ਵੀ ਦੁਖੀ ਹੁੰਦਾ ਹੈ, ਕਿਉਂਕਿ ਇੰਨੀ ਦੇਰ ਦੀ ਉਸਨੂੰ ਇੱਜ਼ਤ, ਮਾਣ, ਕਦਰ ਕਰਾਉਣ ਦੀ ਆਦਤ ਪਈ ਹੁੰਦੀ ਹੈ। ਪਰ ਇੱਕਦਮ ਅਸਲੀਅਤ ਬਾਹਰ ਆਈ ਤੇ ਸਭ ਨੇ ਉਸਦਾ ਸਾਥ ਛੱਡ ਦਿੱਤਾ, ਕਦਰ ਕਰਨੀ ਛੱਡ ਦਿੱਤੀ ਤੇ ਫਿਰ ਉਹ ਆਪ ਵੀ ਦੁਖੀ ਹੁੰਦਾ ਹੈ ਅਤੇ ਜੋ ਇਨਸਾਨ ਉਸਦੇ ਉੱਤੇ ਵਿਸ਼ਵਾਸ ਕਰਦੇ ਸੀ ਉਹ ਵੀ ਦੁਖੀ ਹੁੰਦੇ ਨੇ। ਹੁਣ ਇਨਸਾਨ ਖੁਦ ਵੀ ਦੁਖੀ ਹੈ ਤੇ ਆਪਣਿਆਂ ਨੂੰ ਵੀ ਦੁਖੀ ਕੀਤਾ ਹੈ, ਆਪਣੇ ਨਾਲ ਜੁੜੇ ਹੋਏ ਲੋਕਾਂ ਨੂੰ ਵੀ ਦੁਖੀ ਕੀਤਾ ਹੈ। ਇਸੇ ਦੁੱਖ ਦੇ ਕਾਰਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਬੇਈਮਾਨੀ, ਦੋਗਲਾਪਣ, ਬਣਾਵਟੀਪਣ ਬਿਲਕੁਲ ਪਸੰਦ ਨਹੀਂ ਹੈ। ਕਿਉਂਕਿ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹਨ ਕਿ ਸੋਈ ਸਿੱਖ ਮੇਰਾ, ਕਿਉਂਕਿ ਗੁਰੂ ਦੇ ਸਿੱਖ ਦੀ, ਚੰਗੇ ਇਨਸਾਨ ਦੀ ਇਹ ਆਦਤ ਹੈ ਕਿ ਉਹ ਮਰਿਆਦਾ ਦੇ ਵਿੱਚ ਰਹਿੰਦਾ ਹੈ, ਉਹ ਆਪਣੇ ਨਿਯਮਾਂ ਨੂੰ ਕਦੇ ਵੀ ਤੋੜਦਾ ਨਹੀਂ ਹੈ। ਉਹ ਹਮੇਸ਼ਾ ਉਸ ਵਾਹਿਗੁਰੂ ਵੱਲੋਂ ਦਿਖਾਏ ਹੋਏ ਸੱਚ ਦੇ ਮਾਰਗ 'ਤੇ ਚੱਲਦਾ ਹੈ ਤੇ ਇਸੇ ਗੁਣ ਦੇ ਕਰਕੇ ਉਹ ਹਮੇਸ਼ਾ ਇੱਜ਼ਤ ਮਾਣ ਦੀ ਪ੍ਰਾਪਤੀ ਕਰਦਾ ਹੈ। ਹਰ ਥਾਂ 'ਤੇ ਉਸ ਦੀ ਕਦਰ ਹੁੰਦੀ ਹੈ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਇਹੀ ਮਨੁੱਖੀ ਜਾਮਾ ਦਿੱਤਾ ਹੈ, ਇਹ ਸਰੀਰ ਬਖਸ਼ਿਆ ਹੈ। ਪਰ ਜੋ ਆਪਣਾ ਕਰੈਕਟਰ ਹੈ, ਜੋ ਚਰਿੱਤਰ ਹੈ, ਉਹ ਆਪਾਂ ਖੁਦ ਬਣਾਉਣਾ ਹੈ। ਜਿਸ ਤਰ੍ਹਾਂ ਦੇ ਆਪਾਂ ਕੰਮ ਕਰਦੇ ਹਾਂ, ਜੇ ਮਾੜਾ ਕੰਮ ਕਰਾਂਗੇ ਤਾਂ ਸਾਨੂੰ ਲੋਕ ਉਸੇ ਤਰ੍ਹਾਂ ਨਾਲ ਜਾਣਨਗੇ, ਜੇ ਚੰਗਾ ਕੰਮ ਕਰਾਂਗੇ ਤਾਂ ਫਿਰ ਸਾਡੀ ਇੱਕ ਚੰਗੀ ਪਹਿਚਾਣ ਬਣੇਗੀ, ਚੰਗਾ ਕਰੈਕਟਰ, ਚੰਗਾ ਚਰਿੱਤਰ ਲੋਕਾਂ ਦੇ ਸਾਹਮਣੇ ਪੇਸ਼ ਹੋਵੇਗਾ।
ਇਸ ਕਰਕੇ ਆਪਣੇ ਆਪ ਨੂੰ ਸਵਾਰਨ ਦੇ ਨਾਲੋਂ ਆਪਣੇ ਆਪ ਦਾ ਅੰਦਰ ਸਵਾਰੋ, ਭਾਵ ਅੰਦਰੋਂ ਅਤੇ ਬਾਹਰੋਂ ਸ਼ੁੱਧ ਅਤੇ ਨਿਰਮਲ ਬਣੋ। ਜਿਸ ਤਰ੍ਹਾਂ ਸਰੀਰ ਦੀ ਸਾਫ਼ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਮਨ ਦੀ ਸਫਾਈ ਵੀ ਹੋਣੀ ਜ਼ਰੂਰੀ ਹੈ। ਅੱਜ ਤੋਂ ਹੀ ਆਪਣੇ ਅੰਦਰ ਦਾ ਬਣਾਵਟੀਪਨ, ਦੋਗਲਾਪਨ, ਅੰਦਰ ਦੀ ਕੁੜੱਤਣ ਕੱਢ ਕੇ ਬਾਹਰ ਰੱਖੋ। ਜੋ ਅੰਦਰੋਂ ਬਾਹਰੋਂ ਇੱਕੋ ਜਿਹੇ ਹਨ, ਮਾਨ ਸਨਮਾਨ ਉਹਨਾਂ ਨੂੰ ਹੀ ਮਿਲਦਾ ਹੈ। ਤੇ ਜਦੋਂ ਆਪਾਂ ਆਪਣੇ ਅੰਦਰ ਦੀ ਸਫਾਈ ਕਰਨੀ ਸ਼ੁਰੂ ਕਰ ਦਿਆਂਗੇ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੀਆਂ ਕਮੀਆਂ ਦੇਖਣੀਆਂ ਸ਼ੁਰੂ ਕਰਨੀਆਂ ਹੋਣਗੀਆਂ। ਆਪਾਂ ਆਪਣੀਆਂ ਕਮੀਆਂ ਨੂੰ ਲੱਭਣਾ ਸ਼ੁਰੂ ਕਰ ਦਿਆਂਗੇ, ਪਹਿਚਾਨਣਾ ਸ਼ੁਰੂ ਕਰ ਦੇਵਾਂਗੇ, ਫਿਰ ਉਹਨਾਂ ਕਮੀਆਂ ਨੂੰ ਸੁਧਾਰਾਂਗੇ ਤਾਂ ਜੀਵਨ ਆਪਣੇ ਆਪ ਸੁਧਰ ਜਾਣਾ ਹੈ। ਇਸ ਕਰਕੇ ਪਹਿਲਾਂ ਜੋ ਦੋ ਚਿਹਰੇ ਨੇ, ਉਹਨਾਂ ਦੋ ਚਿਹਰਿਆਂ ਦੇ ਵਿੱਚੋਂ ਬਾਹਰ ਆਓ, ਆਪਣਾ ਇੱਕ ਚਿਹਰਾ ਅਸਲੀ ਚਿਹਰਾ ਬਣਾਓ। ਆਪਣੇ ਅੰਦਰ ਦਾ ਬਣਾਵਟੀਪਨ, ਦੋਗਲਾਪਨ ਛੱਡ ਕੇ ਸੱਚ ਦੇ ਮਾਰਗ 'ਤੇ ਚੱਲੋ ਅਤੇ ਸੱਚ ਦੇ ਮਾਰਗ 'ਤੇ ਸਾਨੂੰ ਸਿਰਫ ਤੇ ਸਿਰਫ ਬਾਣੀ ਲੈ ਕੇ ਆਉਂਦੀ ਹੈ। ਬਾਣੀ ਹੀ ਸਾਡੇ ਅੰਦਰ ਦੀ ਮੈਲ ਨੂੰ ਸਾਫ਼ ਕਰਦੀ ਹੈ, ਪਰ ਬਾਣੀ ਉਦੋਂ ਅਸਰ ਕਰਦੀ ਹੈ ਜਦੋਂ ਆਪਾਂ ਬਾਣੀ ਨੂੰ ਅਰਥਾਂ ਦੇ ਸਮੇਤ ਪੜ੍ਹਦੇ ਹਾਂ। ਜੋ ਮਨੁੱਖ ਵੀ japji sahib ਜੀ ਦੀ ਬਾਣੀ ਅਰਥਾਂ ਸਮੇਤ ਪੜ੍ਹਦਾ ਹੈ, ਉਹਨਾਂ ਨੂੰ ਇਸ ਜਹਾਨ ਦੀਆਂ ਵਡਿਆਈਆਂ ਮਿਲਦੀਆਂ ਹਨ ਅਤੇ ਉਸ ਜਹਾਨ ਦੀਆਂ ਵਡਿਆਈਆਂ ਵੀ ਪ੍ਰਾਪਤ ਹੁੰਦੀਆਂ ਹਨ, ਕਿਉਂਕਿ japji sahib ਜੀ ਦੀ ਬਾਣੀ ਸਾਨੂੰ ਕਦੇ ਵੀ ਕੁਝ ਗਲਤ ਕਰਨ ਨਹੀਂ ਦਿੰਦੀ। japji sahib ਜੀ ਦੀ ਬਾਣੀ ਦਾ ਇੱਕ ਇੱਕ ਅੱਖਰ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਦਾ ਹੈ, ਸਾਨੂੰ ਉਹਨਾਂ ਕੰਮਾਂ ਤੋਂ ਵਰਜਦਾ ਹੈ ਜੋ ਕੰਮ ਸਾਨੂੰ ਮਾੜੇ ਪਾਸੇ ਲੈ ਕੇ ਜਾਂਦੇ ਨੇ। ਇਸ ਕਰਕੇ ਰੋਜ਼ਾਨਾ ਹੀ japji sahib ਜੀ ਦੀ ਬਾਣੀ ਪੜ੍ਹੋ ਅਤੇ ਬਾਣੀ ਅਰਥਾਂ ਸਮੇਤ ਪੜ੍ਹੋ, ਤਾਂ ਦੇਖਣਾ ਜ਼ਿੰਦਗੀ ਆਪਣੇ ਆਪ ਬਦਲਣੀ ਸ਼ੁਰੂ ਹੋ ਜਾਵੇਗੀ। ਤੇ japji sahib ਜੀ ਦੀ ਬਾਣੀ ਦੀ ਇਹ ਵਡਿਆਈ ਹੈ ਕਿ japji sahib ਜੀ ਦੀ ਬਾਣੀ ਰਸਨਾ ਦੇ ਉੱਤੇ ਆਉਂਦਿਆਂ ਹੀ ਸਾਡੇ ਸਾਰੇ ਮਾੜੇ ਕਰਮ ਕੱਟਣੇ ਸ਼ੁਰੂ ਹੋ ਜਾਂਦੇ ਨੇ। japji sahib ਜੀ ਦੀ ਬਾਣੀ ਸਾਨੂੰ ਹਰ ਥਾਂ ਮਾਨ ਸਨਮਾਨ, ਵਡਿਆਈਆਂ ਹਾਸਲ ਕਰਵਾਉਂਦੀ ਹੈ, ਕਾਮਯਾਬੀ ਬਖਸ਼ਦੀ ਹੈ ਅਤੇ ਇਹ ਕਾਮਯਾਬੀ ਸਾਡੇ ਥੋੜ੍ਹੇ ਸਮੇਂ ਦੇ ਲਈ ਨਹੀਂ ਹੁੰਦੀ, ਇਹ ਲੰਮੇ ਸਮੇਂ ਦੀ ਕਾਮਯਾਬੀ ਹੈ। ਇਸ ਕਰਕੇ ਹਮੇਸ਼ਾ ਬਾਣੀ ਪੜ੍ਹੋ, ਸੁਣੋ, ਵਿਚਾਰੋ, ਕਿਉਂਕਿ ਬਾਣੀ ਪੜ੍ਹਨ ਦੇ ਨਾਲ ਹੀ ਸਾਡਾ ਹਿਰਦਾ ਸ਼ੁੱਧ ਹੋਵੇਗਾ, ਮਨ ਨਿਰਮਲ ਹੋਵੇਗਾ। ਤੇ ਜਿਸ ਦਿਨ ਵੀ ਸਾਡਾ ਮਨ ਸ਼ੁੱਧ ਹੋ ਗਿਆ, ਨਿਰਮਲ ਹੋ ਗਿਆ, ਸਾਡੇ ਅੰਦਰ ਦਾ ਬਣਾਵਟੀਪਣ, ਸਾਡਾ ਦੋਗਲਾਪਨ ਖਤਮ ਹੋ ਗਿਆ, ਸਾਨੂੰ ਮਾਣ ਸਨਮਾਨ, ਇੱਜ਼ਤ ਆਪਣੇ ਆਪ ਪ੍ਰਾਪਤ ਹੋਣਗੀਆਂ। ਤਾਂ ਦੇਖਣਾ ਜ਼ਿੰਦਗੀ ਦੇ ਵਿੱਚ ਕੋਈ ਵੀ ਅਧੂਰਾਪਣ ਨਹੀਂ ਰਹੇਗਾ। ਜ਼ਿੰਦਗੀ ਦੀ ਨਿਰਾਸ਼ਾ ਖਤਮ ਹੋ ਜਾਵੇਗੀ, ਜ਼ਿੰਦਗੀ ਦਾ ਅਧੂਰਾਪਣ ਖਤਮ ਹੋ ਜਾਵੇਗਾ। ਕਿਸੇ ਚੀਜ਼ ਦੇ ਲਈ ਕਿਸੇ ਅੱਗੇ ਹੱਥ ਨਹੀਂ ਅੱਡਣਾ ਪਵੇਗਾ। japji sahib ਜੀ ਦੀ ਬਾਣੀ ਦੇ ਵਿੱਚ ਇੰਨੀ ਬਰਕਤ ਹੈ ਕਿ ਸਾਡੀਆਂ ਸਾਰੀਆਂ ਕਮੀਆਂ ਪੇਸ਼ੀਆਂ ਨੂੰ ਦੂਰ ਕਰ ਦਿੰਦੀ ਹੈ। ਸਾਡੀਆਂ ਸਾਰੀਆਂ ਇੱਛਾਵਾਂ ਨੂੰ japji sahib ਜੀ ਦੀ ਬਾਣੀ ਪੂਰੀਆਂ ਕਰਦੀ ਹੈ। ਤਾਂ ਆਓ ਅੱਜ ਤੋਂ ਹੀ ਰੋਜ਼ਾਨਾ japji sahib ਜੀ ਦੀ ਬਾਣੀ ਪੜ੍ਹੀਏ ਅਤੇ ਨਾਲ ਨਾਲ ਅਰਥ ਸਮਝਣੇ ਸ਼ੁਰੂ ਕਰੀਏ, ਤਾਂ ਜ਼ਿੰਦਗੀ ਆਪਣੇ ਆਪ ਬਦਲਣੀ ਸ਼ੁਰੂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।